Welcome back to my YouTube channel Sikh History 1313। ਇਹ ਤਸਵੀਰ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਵਿਸਥਾਰਤ ਜੀਵਨੀ ਪੰਜਾਬੀ ਵਿੱਚ ਦੱਸੀ ਗਈ ਹੈ। ਜਨਮ ਅਤੇ ਪਰਿਵਾਰ। ਗੁਰੂ ਹਰਿਗੋਬਿੰਦ ਸਾਹਿਬ ਜੀ ਦਾ ਜਨਮ 19 ਜੂਨ 1595 ਨੂੰ ਗੋਇੰਦਵਾਲ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਵਿੱਚ ਹੋਇਆ। ਉਹਨਾਂ ਦੇ ਪਿਤਾ ਗੁਰੂ ਅਰਜਨ ਦੇਵ ਜੀ ਪੰਜਵੇਂ ਗੁਰੂ ਅਤੇ ਮਾਤਾ ਮਾਤਾ ਗੰਗਾ ਜੀ ਸਨ। ਗੁਰੂ ਜੀ ਇੱਕੋ ਇੱਕ ਪੁੱਤਰ ਸਨ ਅਤੇ ਬਚਪਨ ਤੋਂ ਹੀ ਨਿਡਰ, ਚੁਸਤ ਤੇ ਗਿਆਨ ਪ੍ਰੇਮੀ ਸਨ। ਬਚਪਨ। ਬਚਪਨ ਵਿੱਚ ਹੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਧਾਰਮਿਕ ਸਿੱਖਿਆ ਦੇ ਨਾਲ-ਨਾਲ ਸ਼ਸਤਰ ਵਿੱਦਿਆ, ਤਲਵਾਰਬਾਜ਼ੀ, ਤੀਰਅੰਦਾਜ਼ੀ ਵਿੱਚ ਵੀ ਪ੍ਰਸਿੱਖਿਆ ਦਿੱਤੀ ਗਈ। ਉਹਨਾਂ ਦੇ ਗੁਰੂ ਭਾਈ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਸਨ, ਜਿਨ੍ਹਾਂ ਨੇ ਆਤਮਿਕ ਅਤੇ ਧਾਰਮਿਕ ਗਿਆਨ ਸਿਖਾਇਆ। ਗੁਰੂ ਗੱਦੀ ਦੀ ਪ੍ਰਾਪਤੀ। 30 ਮਈ 1606 ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਸਿਰਫ਼ 11 ਸਾਲ ਦੀ ਉਮਰ ਵਿੱਚ ਗੁਰੂ ਹਰਿਗੋਬਿੰਦ ਸਾਹਿਬ ਜੀ ਗੁਰਗੱਦੀ 'ਤੇ ਬਿਰਾਜੇ। ਗੁਰੂ ਜੀ ਨੇ ਗੁਰਗੱਦੀ ਸੰਭਾਲਦੇ ਹੀ ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ ਧਾਰਮਿਕ ਅਧਿਕਾਰ, ਪੀਰੀ ਸੰਸਾਰੀ ਰਾਜਨੀਤਿਕ ਅਧਿਕਾਰ। ਇਹ ਪ੍ਰਥਾ ਸਿੱਖ ਧਰਮ ਵਿੱਚ ਸੰਤ ਸਿਪਾਹੀ ਦੇ ਸਿਧਾਂਤ ਦੀ ਸ਼ੁਰੂਆਤ ਸੀ। ਮੁੱਖ ਯੋਗਦਾਨ ਅਤੇ ਕਾਰਜ। ਅਕਾਲ ਤਖ਼ਤ ਦੀ ਸਥਾਪਨਾ। ਗੁਰੂ ਜੀ ਨੇ 1606 ਵਿੱਚ ਅੰਮ੍ਰਿਤਸਰ ਵਿੱਚ ਅਕਾਲ ਤਖ਼ਤ ਸਾਹਿਬ ਬਣਵਾਇਆ, ਜੋ ਸਿੱਖ ਰਾਜਨੀਤਿਕ ਤੇ ਆਤਮਿਕ ਕੇਂਦਰ ਹੈ। ਇੱਥੇ ਸਿੱਖਾਂ ਨੂੰ ਰਣਨੀਤੀ, ਸ਼ਸਤਰ ਵਿੱਦਿਆ ਅਤੇ ਨਿਆਂ ਦੇ ਸਿਧਾਂਤ ਸਿਖਾਏ ਜਾਂਦੇ ਸਨ। ਸਿੱਖ ਸੈਨਾ ਦੀ ਸਥਾਪਨਾ। ਗੁਰੂ ਜੀ ਨੇ ਸਿੱਖਾਂ ਨੂੰ ਕੇਵਲ ਭਗਤੀ ਤੱਕ ਸੀਮਿਤ ਨਾ ਰਹਿਣ, ਬਲਕਿ ਆਪਣੇ ਧਰਮ ਦੀ ਰੱਖਿਆ ਲਈ ਹਥਿਆਰ ਚੁੱਕਣ ਦੀ ਪ੍ਰੇਰਨਾ ਦਿੱਤੀ। ਉਹਨਾਂ ਨੇ ਚੰਗੇ ਘੋੜੇ, ਤਲਵਾਰਾਂ ਅਤੇ ਹੋਰ ਸ਼ਸਤਰ ਇਕੱਠੇ ਕੀਤੇ ਅਤੇ ਸਿੱਖਾਂ ਨੂੰ ਯੁੱਧ ਕਲਾ ਸਿਖਾਈ। ਸ਼ਹਿਰਾਂ ਦਾ ਵਿਕਾਸ। ਗੁਰੂ ਜੀ ਨੇ ਕੀਰਤਪੁਰ ਸਾਹਿਬ ਸ਼ਹਿਰ ਦੀ ਸਥਾਪਨਾ ਕੀਤੀ, ਜੋ ਉਹਨਾਂ ਦੀ ਗੁਰਗੱਦੀ ਦਾ ਮੁੱਖ ਕੇਂਦਰ ਬਣਿਆ। ਮੁਗਲਾਂ ਨਾਲ ਟਕਰਾਅ। ਜਹਾਂਗੀਰ ਨਾਲ ਸੰਬੰਧ। ਗੁਰੂ ਜੀ ਦੇ ਸ਼ਕਤੀਸ਼ਾਲੀ ਹੋਣ ਨਾਲ ਮੁਗਲ ਬਾਦਸ਼ਾਹ ਜਹਾਂਗੀਰ ਚੌਕਸ ਹੋ ਗਿਆ। ਉਹਨਾਂ ਨੂੰ ਗਵਾਲੀਅਰ ਕਿਲ੍ਹੇ ਵਿੱਚ ਕੈਦ ਕੀਤਾ ਗਿਆ, ਜਿੱਥੇ ਕਈ ਹੋਰ ਹਿੰਦੂ ਰਾਜੇ ਵੀ ਕੈਦ ਸਨ। ਬੰਦੀ ਛੋੜ ਦਿਵਸ। ਗੁਰੂ ਜੀ ਨੇ ਆਪਣੀ ਰਿਹਾਈ ਦੇ ਸਮੇਂ ਮੰਗ ਕੀਤੀ ਕਿ ਜਦ ਤੱਕ ਸਾਰੇ 52 ਕੈਦੀ ਰਾਜੇ ਰਿਹਾਅ ਨਾ ਕੀਤੇ ਜਾਣ, ਉਹ ਵੀ ਨਹੀਂ ਨਿਕਲਣਗੇ। ਜਹਾਂਗੀਰ ਨੇ ਸ਼ਰਤ ਰੱਖੀ ਕਿ ਜਿੰਨੇ ਰਾਜੇ ਗੁਰੂ ਜੀ ਦੇ ਚੋਗੇ ਨੂੰ ਫੜ ਸਕਣ, ਉਹ ਰਿਹਾਅ ਹੋ ਸਕਦੇ ਹਨ।
ਗੁਰੂ ਜੀ ਨੇ 52 ਕਲੀਆਂ ਵਾਲਾ ਚੋਗਾ ਤਿਆਰ ਕਰਵਾਇਆ, ਜਿਸ ਨਾਲ ਸਾਰੇ ਰਾਜੇ ਬਾਹਰ ਆ ਗਏ। ਇਹ ਦਿਵਸ ਬੰਦੀ ਛੋੜ ਦਿਵਸ ਵਜੋਂ ਮਨਾਇਆ ਜਾਂਦਾ ਹੈ, ਜੋ ਦੀਵਾਲੀ ਦੇ ਸਮੇਂ ਹੁੰਦਾ ਹੈ। ਜੰਗਾਂ ਅਤੇ ਯੁੱਧ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਦੇ ਖਿਲਾਫ਼ ਕਈ ਜੰਗਾਂ ਲੜੀਆਂ, ਜਿਵੇਂ ਅਮਰੋਹਾ ਦੀ ਜੰਗ, ਰੋਹਿਲਾ ਦੀ ਜੰਗ, ਮਹਾਰਾਜਾ ਅਨੰਦਪੁਰ ਸਾਹਿਬ ਦੇ ਨੇੜੇ ਛੋਟੀਆਂ ਲੜਾਈਆਂ। ਉਹਨਾਂ ਨੇ ਹਰ ਜੰਗ ਵਿੱਚ ਬਹਾਦਰੀ ਨਾਲ ਜਿੱਤ ਪ੍ਰਾਪਤ ਕੀਤੀ ਅਤੇ ਸਿੱਖਾਂ ਵਿੱਚ ਯੋਧਾ ਆਤਮਾ ਪੈਦਾ ਕੀਤੀ। ਧਾਰਮਿਕ ਪ੍ਰਚਾਰ। ਗੁਰੂ ਜੀ ਨੇ ਧਰਮ ਪ੍ਰਚਾਰ ਲਈ ਪੰਜਾਬ, ਕਸ਼ਮੀਰ, ਮਾਲਵਾ, ਦੱਖਣੀ ਭਾਰਤ ਅਤੇ ਬੰਗਾਲ ਤੱਕ ਯਾਤਰਾਵਾਂ ਕੀਤੀਆਂ। ਉਹਨਾਂ ਨੇ ਲੋਕਾਂ ਨੂੰ ਨਾਮ ਜਪਣ, ਕੀਰਤਨ ਕਰਨ ਅਤੇ ਜ਼ਰੂਰਤ ਪੈਣ 'ਤੇ ਹਥਿਆਰ ਚੁੱਕਣ ਦੀ ਸਿੱਖਿਆ ਦਿੱਤੀ। ਜੋਤੀ ਜੋਤ ਸਮਾਉਣਾ। 3 ਮਾਰਚ 1644 ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਵਿੱਚ ਜੋਤੀ ਜੋਤ ਸਮਾਈ। ਉਹਨਾਂ ਨੇ ਆਪਣੇ ਪੋਤੇ ਗੁਰੂ ਹਰਿ ਰਾਏ ਜੀ ਨੂੰ ਅਗਲਾ ਗੁਰੂ ਘੋਸ਼ਿਤ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵਿਰਾਸਤ। ਸੰਤ ਸਿਪਾਹੀ ਦੀ ਪ੍ਰਥਾ ਸ਼ੁਰੂ ਕਰਨ ਵਾਲੇ, ਅਕਾਲ ਤਖ਼ਤ ਦੇ ਸੰਸਥਾਪਕ, ਸਿੱਖ ਧਰਮ ਨੂੰ ਧਾਰਮਿਕ ਅਤੇ ਸੈਨਿਕ ਦੋਵੇਂ ਪੱਖਾਂ 'ਚ ਮਜ਼ਬੂਤ ਕਰਨ ਵਾਲੇ, ਬੰਦੀ ਛੋੜ ਦਿਵਸ ਦੀ ਪ੍ਰੇਰਨਾ ਬਣਨ ਵਾਲੇ, ਸੱਚਾਈ ਅਤੇ ਨਿਆਂ ਲਈ ਲੜਨ ਦਾ ਆਦਰਸ਼। ਨਿਸ਼ਕਰਸ਼। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੀਵਨ ਸਿੱਖਾਂ ਲਈ ਸ਼ੌਰਯ, ਅਟਲਤਾ ਅਤੇ ਧਰਮ ਰੱਖਿਆ ਦਾ ਪ੍ਰਤੀਕ ਹੈ। ਉਹਨਾਂ ਨੇ ਸਿੱਖ ਧਰਮ ਨੂੰ ਕੇਵਲ ਆਤਮਿਕ ਤੱਕ ਸੀਮਿਤ ਨਾ ਰੱਖ ਕੇ ਉਸ ਨੂੰ ਰਾਜਨੀਤਿਕ ਅਤੇ ਸੈਨਿਕ ਸ਼ਕਤੀ ਵੀ ਦਿੱਤੀ। ਉਹਨਾਂ ਦੀ ਜ਼ਿੰਦਗੀ ਸਿੱਖਾਂ ਨੂੰ ਇਹ ਸਿਖਾਉਂਦੀ ਹੈ ਕਿ ਸੱਚ ਅਤੇ ਧਰਮ ਦੀ ਰੱਖਿਆ ਲਈ ਹਥਿਆਰ ਚੁੱਕਣਾ ਵੀ ਪਵਿੱਤਰ ਕਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please like, share, comment and subscribe my YouTube channel for more videos and thank you for watching full video.